ਹਾਏ ਬੋਲਿਆ।
ਹੂੰ।
ਤੈਨੂੰ ਇੱਕ ਗੱਲ ਦੱਸਾਂ?
ਹਾਂ।
ਮੇਰੇ ਗੱਲ ਯਾਦ ਆ ਗਈ ਬੈਠੀ ਬੈਠੀ ਦੇ।
ਹਾਂ।
ਸਾਡੇ ਨਾ ਗਵਾਂਢੀਆਂ ਦੇ ਹੋ ਗਈ ਲੜਾਈ।
ਹਾਂ।
ਜਦੋਂ ਅਸੀਂ ਸੋ- ਕੁਮਾਰੀਆਂ ਛੋਟੀ ਛੋਟੀਆਂ ਛੋਟੀਆਂ ਹੁੰਦੀਆਂ ਸੀ।
ਹਾਂ।
ਤੇ ਉਹ ਸਾਡੀ ਲ- ਅਹ ਘਰਾਂ 'ਚ ਤਾਈ ਲੱਗਦੀ ਆ।
ਹੂੰ।
ਤੇ ਉਹਨਾਂ ਦੀ ਹੋ ਗਈ ਲੜਾਈ।
ਹੂੰ।
ਹੈ ਮੇਰੀ ਤਾਈ ਨੂੰ ਕਿਤੇ ਸੌਦਾ ਸੂਦਾ ਨਹੀਂ ਲਿਆ ਕੇ ਦਿੱਤਾ ਸੀ ਮੇਰੇ ਤਾਏ ਨੇ।
ਹੂੰ। ਹੂੰ।
ਤੇ ਉਹਨਾਂ ਦੀ ਭਾਈ ਬਾਹਲੀ ਧਾਕੜ ਲੜਾਈ ਹੋ ਗਈ ਦੋਨਾਂ ਜਣਿਆਂ ਦੀ।
ਹੂੰ।
ਹੈ ਮੇਰਾ ਤਾਇਆ ਹੈ ਸੀਗਾ ਥੋੜਾ ਜਿਹਾ ਕੱਬਾ ਹੀ ਸੀ।
ਹੂੰ।
ਮੇਰੀ ਤਾਈ ਕਹਿੰਦੀ, ਉਦੋਂ ਵਾਲੀਆਂ ਬੁੜੀਆਂ ਅਨਪੜ੍ਹ ਹੀ ਹੁੰਦੀਆਂ ਸੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਵੀ ਕੀ ਕਹਿਣਾ ਹਨਾ। ਮੇਰੀ ਤਾਈ ਕਹਿੰਦੀ, ਕਿੱਥੇ ਕਿੱਥੇ ਸੜੇ ਚੂੜੇ ਦੇ ਫਸੀ ਆ, ਕਹਿੰਦੀ ਮੈਂ।
ਹੂੰ।
ਹੈ ਮੇਰਾ ਤਾਇਆ ਬੈਠਾ ਸੀ ਉਹਲੇ ਪੱਲੀ ਜੀ ਲਾ ਕੇ, ਸਿਆਲਾਂ ਦਾ ਮਹੀਨਾ ਹੀ ਸੀਗਾ। ਪਹਿਲਾਂ ਝੁੰਮੀਆਂ ਹੀ ਨਹੀਂ ਪਾਲਾ ਦੇ ਸੀ ਘਰੇ ਵੀ ਉਹੀ ਸਰਜੇ ਦੀਆਂ ਪਸ਼ੂਆਂ ਵਾਸਤੇ, ਤੇ ਉੱਥੇ ਬੈਠਾ ਮੇਰਾ ਤਾਇਆ ਚੱਕ ਕੇ ਪੱਲੀ ਬੋਲਦਾ ਹੈ, ਕਹਿੰਦਾ ਤੱਲ ਤੱਲ ਬਾਦਲ ਦੇ ਮੁੰਡੇ ਨਾਲ ਗੱਲ ਕਰਾ ਦਿੰਦਾ, ਤੱਲ ਤੱਲ ਹੁਣੀ ਤੱਲ।
ਹੂੰ।
ਤੇ ਭਾਈ ਮੇਰੀ ਤਾਈ ਤਾਂ ਮੇਰੇ ਤਾਈ ਡਾਂਗ ਚੱਕ ਕੇ ਆ ਗਈ, ਮੇਰੇ ਤਾਈ ਦੇ ਪੱਗ ਤੇ ਠੋਕੀ ਲਿਆ ਕੇ ਪਿੱਛੋਂ ਦੀ, ਕਹਿੰਦੀ ਚੱਲ, ਕਹਿੰਦੀ।